ਭੱਜਣ ਵਾਲਾ ਮੰਤਰੀ ਮੀਤ ਹੇਅਰ ਮੁਰਦਾਬਾਦ। ਸੀ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸੋ
ਬੀਕੇਯੂ ਏਕਤਾ ਉਗਰਾਹਾਂ ਦਾ ਸੂਬੇ ਦਾ ਮੀਤ ਪ੍ਰਧਾਨ ਰੂਪ ਸਿੰਘ ਛੰਨਾ। ਕੱਲ ਜੋ ਪਰਸੋਂ ਅਸੀਂ ਮੀਤ ਹੇਅਰ ਜੋ ਮੌਕੇ ਦੇ ਮੰਤਰੀ ਹੈ, ਖੇਡ ਮੰਤਰੀ ਹੈ, ਇਹਨਾਂ ਤੋਂ ਟਾਈਮ ਲਿੱਤਾ। ਉਧਰ ਸਾਡੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਦੋ ਮਾਮਲੇ ਸੀਗੇ, ਇੱਕ ਜੌਲੀਆ ਪਿੰਡ ਦਾ ਤੇ ਇੱਕ ਜਹਾਂਗੀਰ ਪਿੰਡ ਦਾ। ਉਹ ਮਾਮਲੇ ਤੇ ਗੱਲ ਕਰਨ ਵਾਸਤੇ ਪਰਸੋਂ ਅਸੀਂ ਇਹਨਾਂ ਨਾਲ ਮਹਿਲ ਕਲਾਂ ਦਾ ਟਾਈਮ ਲਿੱਤਾ, ਉੱਥੇ ਇਹਨਾਂ ਨੂੰ ਟਾਈਮ ਨਹੀਂ ਲੱਗਿਆ, ਅਸੀਂ ਉਹ ਕੈਂਸਲ ਕਰਕੇ ਸ਼ਾਮ ਨੂੰ ਇਹਨਾਂ ਨੇ ਪਰਸੋਂ ਸ਼ਾਮ ਨੂੰ ਕੱਲ ਸਵੇਰ ਦਾ ਨੌ ਵਜੇ ਦਾ ਟਾਈਮ ਦਿੱਤਾ। ਸਾਨੂੰ ਦੱਸੇ ਬਿਨਾਂ ਹੀ ਸਾਨੂੰ ਟਾਈਮ ਦਿੱਤਾ। ਅਸੀਂ ਬਠਿੰਡੇ ਤੋਂ ਆਇਆ ਕੋਈ ਬੰਦਾ, ਕੋਈ ਸੰਗਰੂਰ ਤੋਂ ਆਇਆ, ਅੱਡੋ ਅੱਡੀ ਪਿੰਡਾਂ ਤੋਂ ਅਸੀਂ ਮੌਕੇ ਤੇ ਪਹੁੰਚ ਗਏ ਪੌਣੇ ਨੌ ਵਜੇ ਇੱਥੇ। ਜਾਣੀ ਸਾਨੂੰ ਅਣਗੌਲਿਆ ਕਰਕੇ ਉਹ ਚੰਡੀਗੜ੍ਹ ਚਲੇ ਗਏ। ਅਸੀਂ ਮੰਨਦੇ ਹਾਂ ਵੀ ਯਾਰ ਕੋਈ ਕੰਮ ਹੋ ਗਿਆ ਠੀਕ ਹੈ, ਮੌਕੇ ਦੇ ਮੰਤਰੀ ਨੇ, ਪਰ ਸਾਨੂੰ ਅਣਗੌਲਿਆ ਕਰਿਆ ਉਹਨਾਂ ਨੇ। ਉਸ ਰੋਸ ਵਜੋਂ ਦੋਨੇ ਮਸਲਿਆਂ ਨੂੰ ਲੈ ਕੇ ਜਿਹੜੇ ਤੇ ਅਸੀਂ ਗੱਲ ਕਰਨੀ ਸੀਗੀ ਉਹਦੇ ਤੋਂ ਧਰਨਾ ਰੱਖਿਆ ਕੱਲ੍ਹ ਅਸੀਂ। ਉਹਦੇ ਵਾਸਤੇ ਫਿਰ ਕੱਲ੍ਹ ਤੋਂ ਲਗਾਤਾਰ ਫੋਨ ਤੇ ਫੋਨ ਵੀ ਗੱਲ ਕਰ ਲਓ, ਬਹਿ ਜਾਓ ਜੀ। ਫਿਰ ਉਹਦੇ ਮਾਮਲੇ 'ਚ ਅਸੀਂ ਅੱਜ ਬਾਰਾਂ ਵਜੇ ਉਹਨਾਂ ਨਾਲ ਮੀਟਿੰਗ ਰੱਖੀ ਸੀਗੀ। ਜਿਹੜਾ ਜੌਲੀ ਵਾਲਾ ਮਾਮਲਾ ਹੈ ਉਹ ਥੋੜ੍ਹਾ ਜਿਹਾ ਪਹਿਲਾਂ ਸੋਲਵ ਹੋਇਆ ਹੋਇਆ ਹੈ, ਜਾਣੀ ਉਹ ਬੰਦਾ ਅੰਦਰ ਗਿਆ ਹੋਇਆ ਹੈ। ਦੂਜਾ ਜਿਹੜਾ ਮੇਨ ਗੱਲ ਸੀਗੀ ਜਹਾਂਗੀਰ ਵਾਲੀ, ਉਹਦੇ ਤੇ ਗੱਲ ਹੋਈ ਹੈ। ਮੌਕੇ ਤੇ ਉਹ ਜ਼ਮੀਨ ਦੇ ਉੱਤੇ ਪੰਤਾਲੀ ਲੱਗੀ ਹੋਈ ਹੈ, ਜਿਹਦੇ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਸਰਕਾਰ ਦੀ ਰੇਖ ਦੇਖ ਅੰਦਰ ਹੈ ਉਹ। ਉਹ ਪੰਤਾਲੀ ਦਫਾ ਚੱਲਦੀ ਦੇ ਬਾਵਜੂਦ ਜਿਹੜਾ ਮੌਕੇ ਦਾ ਦੋਸ਼ੀ ਹੈ ਗੁਰਚਰਨ ਸਰਪੰਚ, ਉਹਨੇ ਜਿਹੜਾ ਮੌਕੇ ਤੇ ਟਰਾਂਸਫਾਰਮਰ ਲੱਗਿਆ ਹੋਇਆ ਸੀਗਾ ਉਹਨੂੰ ਖੇੜ ਕੇ ਪੱਟ ਕੇ ਸਿਰ ਤਾਂ ਪਰੇ ਚੋਰੀ ਕਰਕੇ ਲੈ ਗਿਆ। ਉਹਦੇ ਤੇ ਐਪਲੀਕੇਸ਼ਨ ਲਿਖਾਈ, ਕਿਸੇ ਨੇ ਗੱਲ ਨਹੀਂ ਸੁਣੀ, ਅਣਗੌਲਿਆ ਕਰੀ। ਇੱਕ ਤਾਂ ਉਹਦੇ ਤੇ ਫੌਰੀ ਪਰਚਾ ਦਰਜ ਹੋ ਜੂ ਕੱਲ੍ਹ ਨੂੰ। ਦੂਜਾ ਜਿਹੜਾ ਉਹਦੇ ਤੇ ਪਹਿਲਾਂ ਲੀਗਲੀ ਪ੍ਰੋਸੈਸ ਦੇ ਵਿੱਚ ਜਿਹੜਾ ਇੰਤਕਾਲ ਵਗੈਰਾ ਜਾਂ ਗਰਦੌਰੀਆਂ ਵਗੈਰਾ ਕਰੋਨਾ ਟਾਈਮ ਦੇ ਵਿੱਚ ਤਹਿਸੀਲਦਾਰ ਦੇ ਕਾਨੂੰਗੋ ਨੇ ਗਲਤ ਦੋ ਨੰਬਰ ਦੇ ਵਿੱਚ ਕਰੀਆਂ ਨੇ, ਹਾਲਾਂਕਿ ਕਰੋਨਾ ਦੇ ਵਿੱਚ ਸਾਰਾ ਕੁਝ ਬੰਦ ਹੁੰਦਾ ਸੀਗਾ। ਉਹ ਟਾਈਮ ਦੇ ਵਿੱਚ ਉਹਨਾਂ ਨੇ ਉਹ ਗਰਦੌਰੀਆਂ ਉਹ ਦੋਸ਼ੀ ਦੇ ਨਾਂ ਕਰੀਆਂ, ਗੁਰਚਰਨ ਸਰਪੰਚ ਦੇ ਨਾਂ।
ਉਹਦੇ ਤੇ ਵੀ ਕੱਲ੍ਹ ਨੂੰ ਪਰਚਾ ਦਰਜ ਕਰਕੇ ਉਹਨਾਂ ਨੂੰ ਜਾਣੀ ਗ੍ਰਿਫਤਾਰ ਕੀਤਾ ਜਾਊਗਾ। ਉਹ ਗਾਂਹ ਵਾਲੀ ਗੱਲ ਹੈ, ਜਾਣੀ ਇੱਕ ਵਾਰੀ ਉਹਨਾਂ ਤੇ ਕੱਲ੍ਹ ਨੂੰ ਜਿਹੜੇ ਫੌਰੀ ਹੋ ਜਾਊਗਾ। ਤੇ ਬਾਕੀ ਜਿਹੜਾ ਇਹ ਕੁੜੀ ਦੇ ਨਾਂ ਅਸੀਂ ਉਹਦੇ ਤੋਂ ਇੰਤਕਾਲ ਚੜਾ ਤੜਵਾ ਕੇ ਉਹ ਕਰਾਉਣਾ ਹੈ, ਉਹਦਾ ਪ੍ਰੋਸੀਜਰ ਹੈਗਾ ਦਸ ਦਿਨਾਂ ਦਾ, ਉਹ ਅਸੀਂ ਪੰਦਰਾਂ ਦਿਨ ਦਿੱਤੇ ਨੇਗੇ। ਇਹਦੇ ਵਾਸਤੇ ਮੰਤਰੀ ਸਾਹਿਬ ਮੌਕੇ ਤੇ ਆ ਕੇ ਵਿਸ਼ਵਾਸ ਦਿਵਾ ਕੇ ਗਏ ਨੇ ਤੇ ਉਹਦੇ ਅਸੀਂ ਉਹ ਪੰਦਰਾਂ ਦਿਨ ਉਡੀਕਾਂਗੇ ਤੋਂ ਬਾਅਦ, ਤੇ ਜੋ ਉਹ ਫੈਸਲਾ ਹੁੰਦਾ ਹੈ, ਜੇ ਸਹੀ ਹੁੰਦਾ ਤਾਂ ਠੀਕ ਹੈ, ਜੇ ਕੋਈ ਉਹਦੇ 'ਚ ਆਣਾ ਕੁਣੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਸੋਚ ਕੇ ਅਸੀਂ ਦੁਬਾਰਾ ਸੂਬਾ ਪੱਧਰ ਵਾਲਾ ਪ੍ਰੋਗਰਾਮ ਹੈ ਉਹਨੂੰ ਲਾਗੂ ਕਰਾਂਗੇ। ਜਾਣੀ ਜਿਹੜਾ ਇਹ ਮਸਲਾ ਹੈ, ਇਹ ਜਿੰਨਾ ਚਿਰ ਹੱਲ ਨਹੀਂ ਹੁੰਦਾ ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ।
ਸਰ, ਤੁਹਾਨੂੰ ਕੀ ਲੱਗਦਾ, ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਜੀ, ਹਨਾ, ਇਹ ਗੱਲ ਨੂੰ ਉਹਨਾਂ ਦਿਨਾਂ ਟਾਲਿਆ ਜਾ ਰਿਹਾ ਜਾਂ ਵਾਕਈ ਇਹ ਤੇ ਕਾਰਵਾਈ ਕੀਤੀ ਜਾਊਗੀ ਜੀ?
ਉਹਨਾਂ ਵੱਲੋਂ ਟਾਲਿਆ ਜਾ ਰਿਹਾ ਸੀਗਾ ਜਿਹੜਾ ਗੱਲ ਨੂੰ ਗੌਰ ਨਹੀਂ, ਕਿਉਂਕਿ ਉਹਨਾਂ ਨੂੰ ਪਰਵਾਹ ਹੀ ਨਹੀਂ ਕੋਈ। ਜਿਹੜੇ ਹਿਸਾਬ ਨਾਲ ਉਹਨਾਂ ਨੂੰ ਪਹਿਲਾਂ ਬਹੁਮਤ ਮਿਲਿਆ ਹੋਇਆ ਹੈ, ਬਾਨਵੇਂ ਸੀਟਾਂ ਮਿਲੀਆਂ ਹੋਈਆਂ, ਉਹਨਾਂ ਨੂੰ ਹੁਣ ਵੀ ਇਹ ਲੱਗ ਰਿਹਾ ਵੀ ਯਾਰ ਕੋਈ ਗੱਲ ਨਹੀਂ, ਜਿਵੇਂ ਤੁਰੇ ਫਿਰਦੇ ਫਿਰਦੇ ਹੋ, ਕਿਉਂਕਿ ਇੱਧਰੋਂ ਵੱਡੀ ਜਥੇਬੰਦੀ ਹੋਣ ਕਰਕੇ ਅਸੀਂ ਡੰਡਾ ਚਾੜ੍ਹਿਆ ਤਾਂ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰੀ ਨਹੀਂ, ਕਿਸੇ ਨੂੰ ਗੌਰ ਦੇ ਨਹੀਂ ਉਹ। ਇਹ ਤੋਂ ਕੁਛ ਟਾਈਮਾਂ ਪਹਿਲਾਂ ਇੱਥੇ ਟੀਚਰ ਆਏ ਸੀਗੇ, ਛੱਲੀਆਂ ਵਾਂਗੂ ਕੁੱਟੇ ਇਹਨਾਂ ਨੇ, ਅਸੀਂ ਮਦਦ ਕਰੀ, ਚੱਕ ਕੇ ਥਾਣੇ ਚ ਲੈ ਗਏ ਨੇ ਉਹ। ਇਹੀ ਮੰਤਰੀ ਕਹਿੰਦਾ ਸੀਗਾ ਜਿਹੜਾ ਪਹਿਲਾਂ ਧਰਨਿਆਂ ਦੇ ਵਿੱਚ ਬਹਿੰਦਾ ਹੁੰਦਾ ਆ ਕੇ, ਉਹ ਕੁੱਟ ਕੇ ਥਾਣੇ 'ਚ ਲੈ ਕੇ ਅਸੀਂ ਜਾਂ ਮੌਕੇ ਤੇ ਚਾਹ ਰੋਟੀ ਲੈ ਕੇ ਉਹਨਾਂ ਨੂੰ ਰਾਤ ਆਸਰੇ ਛੁਡਵਾ ਕੇ ਲਏ। ਜਾਣੀ ਇਹ ਵਤੀਰਾ ਇਹਨਾਂ ਦਾ ਹੁਣ।
ਤੁਹਾਡੇ ਧਰਨੇ ਵਿੱਚ ਇੱਕ ਬੈਠੀ ਭੈਣ ਜ਼ਿਆਦਾ ਬਿਮਾਰ ਵੀ ਹੋਏ ਨੇ ਜੀ, ਜਿਹਨੂੰ ਦਾਖਲ ਕਰਾਇਆ ਗਿਆ।
ਉਹ ਮੌਕੇ ਦਾ ਬਿਮਾਰ ਹੋਏ ਨੇ, ਉਹਨੂੰ ਦਾਖਲ ਕਰਾਇਆ ਗਿਆ। ਉਹ ਤਬੀਅਤ ਬਾਰੇ ਮੈਨੂੰ ਪਤਾ ਨਹੀਂ, ਉੱਧਰ ਪਤਾ ਲੱਗੀ ਵੀ ਕੀ ਹੈ, ਹੁਣ ਠੀਕ ਹੈ ਕਿ ਨਹੀਂ, ਕਿਉਂਕਿ ਉਹਦੇ ਵੀ ਦੋਸ਼ੀ ਮੌਕੇ ਦੀ ਸਰਕਾਰ ਹੈ, ਮੌਕੇ ਦੀ ਅਫਸਰਸ਼ਾਹੀ ਹੈ, ਜਿੰਨਾ ਕਰਕੇ ਸਾਨੂੰ ਇੱਥੇ ਆਉਣਾ ਪਿਆ, ਸਾਡੀਆਂ ਭੈਣਾਂ ਨੂੰ ਆਉਣਾ ਪਿਆ ਗਰਮੀ ਦੇ ਵਿੱਚ। ਜੇ ਉਹਨਾਂ ਨੂੰ ਕੋਈ ਵੱਡ ਵੱਡੀ ਕਾਰ ਮਤਲਬ ਬਿਮਾਰੀ ਜਾਂ ਅਟੈਕ ਵਗੈਰਾ ਹੁੰਦਾ ਹੈਗਾ ਤਾਂ ਉਹਦਾ ਜ਼ਿੰਮੇਵਾਰ ਇਹ ਮੌਕੇ ਦੇ ਜਿਹੜੇ ਮੰਤਰੀ ਨੇ ਉਹ ਹੋਣਗੇ।